ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਰਾਓ, ਤੁਹਾਨੂੰ ਅੱਗੇ ਵੀ ਪਤਾ ਵੀ ਮੈਂ ਆਪਣੇ ਡਰਾਈਵਰ ਭਰਾਵਾਂ ਦੀ ਗੱਲ ਹੀ ਕਰਦਾ ਰਿਹਾ, ਕਰਦਾ, ਤੇ ਬੜਾ ਦੁੱਖ ਹੁੰਦਾ ਹੈ ਜਦੋਂ ਇੱਦਾਂ ਦੀਆਂ ਚੀਜ਼ਾਂ ਵੇਖੀ ਦੀਆਂ ਨਾ, ਵੀ ਅਸੀਂ ਇੱਕ ਦੇਸ਼ ਨੂੰ ਚਲਾਉਣ ਵਾਲੇ, ਅਸੀਂ ਇੱਕ ਦੇਸ਼ ਨੂੰ ਚਲਾਉਣ ਵਾਲੇ, ਤੇ ਜਦੋਂ ਸਾਡੇ ਤੇ ਕੋਈ ਮੁਸੀਬਤ ਪੈਂਦੀ ਹੈ, ਕੋਈ ਸਾਨੂੰ ਬਿਮਾਰੀ ਆਣ ਚੰਬੜਦੀ ਉਹ ਜੀ, ਤਾਂ ਫਿਰ ਸਾਨੂੰ ਸਾਡੇ ਜਿਹੜੇ ਟਰੱਕ ਡਰਾਈਵਰ ਭਰਾ ਨੇ ਉਹ ਹੀ ਮਦਦ ਕਰਕੇ ਤੇ ਬਚਾਉਂਦੇ ਨੇ, ਤੇ ਸਰਕਾਰ ਦੀ ਸਾਨੂੰ ਕੋਈ ਵੀ ਸਹੂਲਤ ਨਹੀਂ ਹੈਗੀ। ਹੁਣ ਤੁਸੀਂ ਆ ਜਿਹੜਾ ਭਰਾ ਵੇਂਹਦੇ ਪਏ ਜੀ, ਇਹ ਅਸੀਂ ਇਕੱਠੇ ਗੱਡੀਆਂ ਛਾਉਣੀ ਯੂਨੀਅਨ ਚਲਾਉਂਦੇ ਰਹੇ ਹਾਂ। ਇਸ ਵੀਰ ਨੂੰ ਇੱਕ ਬੜੀ ਮਾੜੀ ਬਿਮਾਰੀ ਲੱਗ ਗਈ ਸੀ ਕੈਂਸਰ ਦੀ, ਤੇ ਜੋ ਕੁਛ ਇਹਦੇ ਗਰੀਬ ਦੇ ਕੋਲੇ ਸੀ ਇਹਨੇ ਇੱਥੋਂ ਤੱਕ ਕਿ ਇਹਨਾਂ ਗਰੀਬ ਦਾ ਘਰ ਵੀ ਵਿਕ ਗਿਆ। ਹੰਝੂ ਨਿਕਲਦੇ ਨੇ ਅੱਖਾਂ ਦੇ ਵਿੱਚੋਂ ਕਿ ਘਰ ਵੀ ਵਿਕ ਗਿਆ, ਮਿਹਨਤ ਕਰਕੇ ਬਣਾਏ, ਤੇ ਅੱਜ ਬੱਚੇ ਜਿਹੜੇ ਨੇ ਵਿਚਾਰੇ ਕਿਰਾਏ ਤੇ ਆ ਗਏ ਨੇ। ਤੇ ਅੱਜ ਵੀ ਇਹ ਸਾਡੀ ਫਿਰੋਜ਼ਪੁਰ ਛਾਉਣੀ ਯੂਨੀਅਨ ਦੇ ਜਿਹੜੇ ਹੈਗੇ ਇੱਥੇ ਛਾਉਣੀ ਯੂਨੀਅਨ ਆ, ਉੱਥੇ ਇਹ ਮੁਨਸ਼ੀ ਦਾ ਕੰਮ ਕਰਦਾ ਰਾਤ ਨੂੰ ਗੱਡੀਆਂ ਦਾ। ਚਲੋ ਗੱਡੀਆਂ ਵਾਲੇ ਇੱਕ ਬੇਨਤੀ ਹੈ ਵੀ ਕੋਈ ਵੀ ਗੱਡੀ ਵਾਲਾ ਛਾਉਣੀ ਯੂਨੀਅਨ ਦੇ ਵਿੱਚ ਇੱਥੇ ਤੁਸੀਂ ਆਉਣੇ ਆ, ਛਾਉਣੀ ਆਉਣੇ, ਸ਼ਹਿਰ ਆਉਣੇ ਹੋ, ਤਾਂ ਤੁਸੀਂ ਛਾਉਣੀ ਯੂਨੀਅਨ ਦੇ ਵਿੱਚ ਆਓ। ਇੱਥੇ ਆ ਕੇ ਟਰੱਕ ਡਰਾਈਵਰ ਵੀਰਾਂ ਨੂੰ ਬੇਨਤੀ ਹੈ, ਪੂਰੀ ਸਪੁਰਦਾਰੀ ਹੁੰਦੀ ਏ, ਚੌਂਕੀਦਾਰਾ ਲੈਂਦਾ ਇਹਨੂੰ ਚੌਂਕੀਦਾਰਾ ਦਿਓ, ਨਾਲੇ ਤਾਂ ਇਹਦੀ ਮਦਦ ਹੋ ਜਾਏਗੀ ਵਿਚਾਰੇ ਦੀ, ਤੇ ਨਾਲੇ ਸਪੋਰਟ ਹੋ ਜਾਏਗੀ, ਤੇ ਨਾਲੇ ਜਿਹੜੀਆਂ ਤੁਹਾਡੀਆਂ ਬੈਟਰੀਆਂ ਤੇ ਤੇਲ ਚੋਰੀ ਹੁੰਦਾ ਉਹਦੀ ਬਚਤ ਹੋ ਜਾਏਗੀ। ਤੇ ਬੇਨਤੀ ਇਹ ਆ ਵੀ ਵੇਖੋ, ਇਹਦੇ ਘੱਟ ਤੋਂ ਘੱਟ ਵੀ ਚੌਦਾਂ ਕੇ ਪੰਦਰਾਂ ਲੱਖ ਰੁਪਏ ਤੋਂ ਉੱਤੇ ਲੱਗ ਗਿਆ, ਜਿਹੜਾ ਘਰ ਵੇਚ ਕੇ ਵਿਚਾਰੇ ਨੇ ਉੱਤੇ ਲਾਇਆ। ਤੇ ਬਾਕੀ ਆ ਸਾਡੇ ਜਿਹੜੇ ਆ ਤੁਹਾਨੂੰ ਮੈਂ ਦਿਖਾਉਣਾ, ਆ ਛਾਉਣੀ ਯੂਨੀਅਨ ਦੀਆਂ ਗੱਡੀਆਂ ਖੜੀਆਂ ਦੇਖ ਲਓ। ਤੇ ਇਹ ਇੱਥੇ ਮਿਹਨਤ ਕਰਦਾ ਅਜੇ ਵੀ, ਅਜੇ ਵੀ ਆ ਮਿਹਨਤ ਕਰਦਾ ਇੱਥੇ। ਦੇਖੋ, ਅਜੇ ਵੀ ਬੰਦਾ ਬਹਿਣ ਵਾਲਾ ਨਹੀਂ, ਬੜਾ ਮਿਹਨਤੀ ਬੰਦਾ ਹੈ, ਸਾਡੇ ਨਾਲ ਚੱਲਦਾ ਰਿਹਾ। ਅਸੀਂ ਕਿਸੇ ਲਈ ਸਿਗਰੋਂ ਆਖਣਾ ਕਿ ਇਹਨੇ ਆਖਣਾ ਨਹੀਂ ਫੜੋ ਯਾਰ ਕੋਈ ਗੱਲ ਨਹੀਂ, ਕਰੀਏ ਕੰਮ ਆਪਾਂ। ਇੰਨਾ ਬੰਦਾ ਮਿਹਨਤੀ ਸੀ ਤੇ ਕੈਂਸਰ ਦੀ ਬਿਮਾਰੀ ਲੱਗ ਗਈ ਇਹਨੂੰ। ਹੁਣ ਫਰਿਆਦ ਇਹ ਆ ਵੀ ਛਾਉਣੀ ਯੂਨੀਅਨ ਦੇ ਵਿੱਚ ਤੁਸੀਂ ਗੱਡੀਆਂ ਲਿਆ ਕੇ ਖਿਲਾਰੋ, ਇੱਕ ਇਹਦੀ ਸਪੋਰਟ ਹੋ ਜਾਏਗੀ। ਇਹ ਕਹਿੰਦਾ ਨੰਬਰ ਮੈਂ ਨਾਲ ਸੈਂਡ ਕਰਾਂਗਾ ਤੇ ਇਹਦੀ ਮਦਦ ਜ਼ਰੂਰ ਕਰੋ, ਸੌ ਪੰਜਾਹ ਦੋ ਸੌ ਜੋ ਵੀ ਤੁਸੀਂ ਕਰ ਸਕਦੇ, ਕਿਉਂਕਿ ਇਹਦਾ ਇਲਾਜ ਅਜੇ ਚੱਲਦਾ ਪਿਆ। ਜਿਹੜੀ ਦਵਾਈ ਲਿਆਉਂਦਾ ਉੱਥੋਂ ਜਾ ਕੇ, ਕਿੰਨੇ ਦੀ ਆਉਂਦੀ ਵੀਰ ਦਵਾਈ ਤੇਰੀ?
ਵੀਹ ਹਜ਼ਾਰ ਰੁਪਇਆ, ਵੀਹ ਹਜ਼ਾਰ ਰੁਪਇਆ
ਹਾਂ, ਵੀਹ ਹਜ਼ਾਰ ਰੁਪਏ ਦੀ ਦਵਾਈ। ਕਿੰਨੇ ਚਿਰ ਬਾਅਦ?
ਮਹੀਨੇ ਬਾਅਦ।
ਮਹੀਨੇ ਬਾਅਦ ਵੀਹ ਹਜ਼ਾਰ ਦੀ ਦਵਾਈ ਆਉਂਦੀ ਹੈ ਜੀ। ਤੇ ਇੱਥੋਂ ਆਪਣਾ ਯੂਨੀਅਨ ਕਿੰਨਾ ਦਿੰਦੀ ਤੁਹਾਨੂੰ ਤਨਖਾਹ?
ਦਸ ਪੰਦਰਾਂ ਹਜ਼ਾਰ ਰੁਪਏ।
ਦਸ ਪੰਦਰਾਂ ਹਜ਼ਾਰ ਯੂਨੀਅਨ ਦਿੰਦੀ, ਤੇ ਦੂਜੇ ਜਿਹੜੇ ਆਪਣੇ ਆਪ ਗੱਡੀਆਂ ਆ ਖਲੋਤੀਆਂ ਨੇ, ਤੇ ਇਹ ਭਰਾ ਜਿਹੜੇ ਨੇ ਇਕੱਠੇ ਕੁੱਠੇ ਕਰਕੇ ਮਦਦ ਕਰਦੇ ਨੇ ਸਾਰੇ, ਕਿਉਂਕਿ ਆਪਾਂ ਨੂੰ ਖੁਦ ਨੂੰ ਪਤਾ ਵੀ ਗੱਡੀਆਂ ਨੂੰ ਬਚਦਾ ਕੀ, ਪਰ ਫਿਰ ਵੀ ਅਸੀਂ ਇੱਕ ਦੂਜੇ ਦੀ ਬਾਂਹ ਫੜਨੇ। ਪਰ ਸਰਕਾਰ ਨੂੰ ਵੇਖੋ ਕੋਈ ਸ਼ਰਮ ਨਹੀਂ, ਸਰਕਾਰ ਨੂੰ ਕੋਈ ਸ਼ਰਮ ਨਹੀਂ। ਮੁੱਖ ਮੰਤਰੀ ਸਾਹਿਬ, ਤੁਸੀਂ ਬੜੀਆਂ ਛਾਲਾਂ ਮਾਰਦੇ ਸੀ, ਇੱਕ ਤੁਸੀਂ ਸਾਡੇ ਨਾਲ ਟਰੱਕ ਡਰਾਈਵਰਾਂ ਵਾਸਤੇ ਕਾਰਡ ਬਣਾ ਦਿਓ ਕਿ ਕੋਈ ਵੀ ਟਰੱਕ ਡਰਾਈਵਰ ਨੂੰ ਮੁਸੀਬਤ ਆਉਂਦੀ ਤੇ ਇਸ ਕਾਰਡ ਤੇ ਆਪਦਾ ਇਲਾਜ ਕਰਾ ਸਕਦਾ। ਜਿਵੇਂ ਹੁਣ ਮੋਦੀ ਸਾਹਿਬ ਨੇ ਇੱਕ ਪੰਜ ਲੱਖ ਦਾ ਕਾਰਡ ਬਣਾਇਆ ਤੇ ਚਲੋ ਉਹਦੇ ਤੇ ਬੜਿਆਂ ਦੇ ਇਲਾਜ ਹੋ ਗਏ ਬੜਿਆਂ ਦੇ, ਪਰ ਸਾਡੇ ਵਾਸਤੇ ਕੋਈ ਇਲਾਜ ਨਹੀਂ, ਕੋਈ ਸਾਡੇ ਵਾਸਤੇ ਕਾਨੂੰਨ ਨਹੀਂ। ਸਾਡੇ ਵਾਸਤੇ ਤਾਂ ਕਾਨੂੰਨ ਹੈਗਾ ਵੀ ਜੇ ਗੱਡੀ ਕਿਸੇ ਨੇ ਪਿੱਛੋਂ ਲਿਆ ਕੇ ਮਾਰਤੀ ਤੇ ਕੇਸ ਸਾਡੇ ਤੇ ਪਾ ਦਿਓ, ਸਾਡੇ ਤੇ ਉਹ ਕਾਨੂੰਨ ਚੁੱਕ ਕੇ ਜੇਲ੍ਹ 'ਚ ਬੰਦ ਕਰ ਦਿਓ। ਜਿਹੜੇ ਸਾਡੇ ਮਗਰ ਜਵਾਕ ਨੇ ਉਹ ਵੀ ਰੁਲਦੇ ਫਿਰਦੇ ਨੇ, ਉਹ ਵੀ ਰੁਲਦੇ ਫਿਰਦੇ ਨੇ। ਟਰੱਕ ਡਰਾਈਵਰਾਂ ਦਾ ਇਹ ਇਹੋ ਜਿਹਾ ਹਾਲਾਤ ਮਾੜਾ ਸਰਕਾਰ ਨੇ ਕਰ ਦਿੱਤਾ ਨਾ। ਰੋਡ ਤੇ ਜਿਹੜੇ ਚੋਰ ਨੇ ਨਾ, ਉਹਨਾਂ ਦੇ ਵੀ ਘਰ ਅਸੀਂ ਪਾਲਣੇ ਪਏ ਆ। ਪਿੱਛੇ ਤੁਸੀਂ ਇੱਕ ਵੀਡੀਓ ਵੇਖੀ, ਮੈਂ ਤਰਨਤਾਰਨ ਦੀ ਪਾਈ ਏ, ਉਹ ਗੱਡੀ ਅੱਧਿਓਂ ਜ਼ਿਆਦਾ ਖਰਾਬ ਖਲੋਤੀ ਦੀ ਬਾਈਪਾਸ ਤੇ, ਤੇ ਅੱਧਿਓਂ ਜ਼ਿਆਦਾ ਖਾਲੀ ਕਰਕੇ ਲੈ ਗਏ ਨੇ ਚੋਰ ਉਹਦੇ ਕੋਲੋਂ। ਉਹਨੂੰ ਕੋਈ ਇਹ ਜੀ ਕੋਲ ਖਲੋਤਿਆ ਚੀਜ਼ ਸੰਘਾਈ, ਬੇਹੋਸ਼ ਹੋ ਗਿਆ, ਇਹ ਲਾਹ ਕੇ ਲੈ ਗਏ। ਉਹ ਵੀ ਜਿਹੜੀ ਚੋਰੀ ਹੋਈ ਏ, ਡਰਾਈਵਰ ਨੂੰ ਤੇ ਮਾਲਕ ਨੂੰ ਪੈਣਾ, ਮਾਲਕ ਭਰੇਗਾ ਪੈਸੇ, ਭਾਵੇਂ ਘਰ ਵੇਚੇ ਭਾਵੇਂ ਕੁਝ ਵੇਚੇ। ਆਹ ਸਥਿਤੀ ਹੈ ਪੰਜਾਬ ਦੇ ਵਿੱਚ ਟਰੱਕਾਂ ਦੀ। ਕਿਉਂ ਲੋਕ ਬਾਹਰ ਨੂੰ ਭੱਜਦੇ ਨੇ? ਇਸੇ ਕਰਕੇ ਭੱਜਦੇ ਨੇ। ਹੁਣ ਆਹ ਜਿਹੜੀ ਛਾਉਣੀ ਯੂਨੀਅਨ ਦੇ ਵਿੱਚ ਆਹ ਆਪਾਂ ਖਲੋਤੇ ਹਾਂ, ਇਹ ਇਸੇ ਕਰਕੇ ਵੀ ਇੱਥੇ ਗੱਡੀਆਂ ਲਿਆਓ, ਰਾਤ ਨੂੰ ਖਿਲਾਰੋ, ਕੋਈ ਟੈਨਸ਼ਨ ਨਹੀਂ ਤੁਹਾਨੂੰ ਕਿਸੇ ਗੱਲ ਦੀ, ਬਿਲਕੁਲ ਪੂਰੀ। ਇਹ ਰਾਤ ਨੂੰ ਦੋ ਜਣੇ ਹੁੰਦੇ ਨੇ, ਇੱਕ ਇਹ ਹੁੰਦਾ, ਇੱਕ ਇਹਨਾਂ ਨਾਲ ਪਰਿਵਾਰ ਦਾ ਜੀ ਹੋਰ ਹੁੰਦਾ, ਪੂਰੀ ਜ਼ਿੰਮੇਵਾਰੀ ਹੁੰਦੀ ਇਹਨਾਂ ਦੀ। ਤੇ ਬਾਕੀ ਇਹਦੇ ਨੰਬਰ ਸੈਂਡ ਮੈਂ ਕਰਾਂਗਾ, ਨਾਲ ਇਹਨਾਂ ਨਾਲ ਗੱਲ ਕਰਕੇ ਜਿਹੜਾ ਵੀ ਆਪਦਾ ਕੋਈ ਦੇਗਾ ਉਹਦੇ ਤੇ ਸੌ ਪੰਜਾਹ ਕੁਛ ਵੀ। ਮੇਰੇ ਟਰੱਕ ਡਰਾਈਵਰ ਵੀਰਾਂ ਨੂੰ ਬੇਨਤੀ ਵੀ ਜ਼ਰੂਰ ਆਪਾਂ ਇਹਦਾ ਤਿਲ ਫੁੱਲ ਪਾ ਕੇ ਨਾ ਇਹਦੀ ਮਦਦ ਆਪਾਂ ਲਾਜ਼ਮੀ ਕਰਨੀ, ਸਾਰਿਆਂ ਭਰਾਵਾਂ ਨੇ ਕਰਨੀ। ਤੇ ਬਾਕੀ ਮੈਂ ਹੁਣ ਕੀ ਆਖਾਂ, ਪ੍ਰਧਾਨ ਮੰਤਰੀ ਜੀ ਨੂੰ ਵੀ ਬੇਨਤੀ ਵੀ ਸਾਡੇ ਟਰੱਕਾਂ ਵਾਲਿਆਂ ਵਾਸਤੇ ਤੁਸੀਂ ਇਹ ਤਾਂ ਬਣਾਤਾ ਵੀ ਜੇ ਟਰੱਕ ਥੱਲੇ ਆ ਕੇ ਮਰ ਜੇ ਤੇ ਸੱਤ ਲੱਖ ਜੁਰਮਾਨਾ ਤੇ ਦਸ ਸਾਲ ਦੀ ਸਜ਼ਾ, ਤੇ ਸਾਡੇ ਟਰੱਕਾਂ ਲਈ ਕਾਰਡ ਵੀ ਬਣਾ ਦਿਓ, ਜਾਂ ਕਾਰਡ ਵੀ ਬਣਾ ਦਿਓ ਪ੍ਰਧਾਨ ਮੰਤਰੀ ਜੀ, ਵੀ ਜੇ ਕੋਈ ਟਰੱਕ ਡਰਾਈਵਰ ਨੂੰ ਮੁਸੀਬਤ ਹੁੰਦੀ ਤੇ ਇਸ ਕਾਰਡ ਤੇ ਛੋਟੇ ਤੋਂ ਛੋਟੇ ਹਸਪਤਾਲ ਦੇ ਵਿੱਚ ਇਲਾਜ ਕਰਾ ਲੈਂਦਾ। ਅੱਜ ਸਾਡੇ ਹਜ਼ਾਰਾਂ ਡਰਾਈਵਰ ਇਲਾਜ ਖੁਣੋਂ ਘਰੇ ਰੁਲਦੇ ਪਏ ਨੇ, ਜਿਹੜੇ ਦੇਸ਼ ਨੂੰ ਚਲਾਉਣ ਵਾਲੇ ਨੇ, ਲੋਕਾਂ ਦੇ ਜਵਾਕਾਂ ਨੂੰ ਕਰੋਨਾ ਦੇ ਦੌਰ ਦੇ ਵਿੱਚ ਅਸੀਂ ਚੀਜ਼ਾਂ ਲਿਆ ਕੇ ਦੇਣ ਵਾਲੇ, ਆਪਦੇ ਪਰਿਵਾਰਾਂ ਦੀ ਦੀ ਪਰਵਾਹ ਨਹੀਂ ਕੀਤੀ। ਤੇ ਸਾਡੇ ਜਿਹੜੇ ਟਰੱਕ ਡਰਾਈਵਰ ਅੱਜ ਬੜੇ ਰੁਲਦੇ ਪਏ ਨੇ, ਜਿਹੜੇ ਵਿਚਾਰੇ ਇਲਾਜ ਖੁਣੋਂ ਬੈਠੇ ਨੇ। ਤੇ ਉਹ ਵੀ ਸਾਡੇ ਜਿਹੜੇ ਟਰੱਕ ਡਰਾਈਵਰ ਵਿਚਾਰੇ ਪੰਜ ਤੋਂ ਦਸ ਦਸ ਹਜ਼ਾਰ ਤਨਖਾਹ ਲੈਣ ਵਾਲੇ, ਸੌ ਪੰਜਾਹ ਦੋ ਸੌ ਇਕੱਠਾ ਕਰਕੇ ਫਿਰ ਵੀ ਇੱਕ ਦੂਜੇ ਦੀ ਅਸੀਂ ਮਦਦ ਆਪ 'ਚ ਹੀ ਕਰਕੇ ਤੇ ਸਿਰੇ ਲੱਗਨੇ। ਬਾਕੀ ਜਿਹੜੇ ਹੋਰ ਵੀ ਆ ਕਿੰਨੀਆਂ ਸੰਸਥਾ ਖੁੱਲ੍ਹੀਆਂ ਨੇ ਸੇਵਾ ਕਰਨ ਵਾਲਿਆਂ ਦੀਆਂ, ਇਹ ਹੋਰਨਾਂ ਬੰਦਿਆਂ ਦੀ ਕਰਦੇ ਨੇ, ਹੋਰਨਾਂ ਬੰਦਿਆਂ ਦੀ। ਸਾਡੇ ਮਹਿਕਮੇ ਦਾ ਇਹਨਾਂ ਦਾ ਬੰਦਾ ਡਰਾਈਵਰ ਕੋਈ ਵੀ ਚਲਾ ਜੇ, ਕੋਈ ਵੀਡੀਓ ਆ ਜੇ, ਇਹ ਜਿਹੜੇ ਸੰਸਥਾ ਬਣੀਆਂ ਨੇ ਇਹਨਾਂ ਨੇ ਕੋਈ ਉਹ ਮਹਿਕਮੇ ਦੇ ਸਾਡੇ ਕਿਸੇ ਵੀ ਟਰੱਕ ਡਰਾਈਵਰ ਮਹਿਕਮੇ ਦੀ ਕਿਸੇ ਸੰਸਥਾ ਨੇ ਮਦਦ ਨਹੀਂ ਕੀਤੀ। ਇਹਨੂੰ ਕੈਂਸਰ ਦੀ ਕੈਂਸਰ ਹੋ ਗਿਆ ਸੀ ਗਰੀਬ ਨੂੰ, ਇੰਨੀ ਬਿਮਾਰੀ ਮਾੜੀ ਲੱਗ ਗਈ ਸੀ, ਤੇ ਛੋਟੇ ਛੋਟੇ ਬੱਚੇ ਆ ਇਹਦੇ। ਇਸ ਕਰਕੇ ਤੁਹਾਨੂੰ ਮੇਰੀ ਬੇਨਤੀ ਹੈ ਸਰਕਾਰ ਨੂੰ ਵੀ ਕਿ ਸਾਡੇ ਜ਼ਰੂਰ ਸੋਚੋ ਤੇ ਬਾਕੀ ਆਪਾਂ ਇਹਦੀ ਮਦਦ ਜ਼ਰੂਰ ਕਰਨੀ, ਜੋ ਵੀ ਤਿਲ ਫੁੱਲ ਇਹਨੂੰ ਤੁਹਾਡੇ ਤੋਂ ਹੋਇਆ ਜ਼ਰੂਰ ਇਹਨੂੰ ਕਰਿਆ ਜੇ। ਬਾਕੀ ਦਾ ਮੈਂ ਨੰਬਰ ਨਾਲ ਸੈਂਡ ਕਰਾਂਗਾ ਜ਼ਰੂਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਬਾਕੀ ਹੋਰ ਬਾਈ ਜੀ ਤੂੰ ਕੋਈ ਗੱਲ ਕਰਨੀ ਤਾਂ ਕਰ ਸਕਦਾ, ਕਿਉਂਕਿ ਇਹਦੀ ਪੂਰੀ ਗੱਲ ਦੀ ਵਿਚਾਰ ਦੀ ਸਮਝ ਨਹੀਂ ਲੱਗਦੀ, ਇਸ ਕਰਕੇ ਨਹੀਂਗਾ। ਠੀਕ ਹੈ ਜੀ। ਬਾਕੀ ਬਿਲਕੁਲ ਤਗੜਾ ਬੰਦਾ ਸੀ, ਬਹੁਤ ਤਗੜਾ ਬੰਦਾ ਹੈ। ਆ ਸਟਿੱਪਣੀਆਂ ਸਟੁੱਪਣੀਆਂ ਤਾਂ ਗੇੜਾ ਨਹੀਂ ਖਾਣ ਦਿੰਦਾ ਸੀ, ਤੇ ਅੱਜ ਇਹੋ ਜਿਹੀ ਬਿਮਾਰੀ ਨੇ ਵਾਲਿਆ। ਤੇ ਸ਼ੇਅਰ ਕਰਦੇ ਆ ਜੀ ਗਾਂਹ ਦੀ ਗਾਂਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਚੈਨਲ ਹੈਗਾ B K T V ਬਾਰਾਂ ਸੌ ਅਠੱਤਰ YouTube ਤੇ, Instagram, Facebook ਤੇ ਸ਼ੇਅਰ ਕਰਦੇ ਆ ਜੀ, ਤੇ ਮਦਦ ਜ਼ਰੂਰ ਕਰਿਆ ਜੀ ਇਹਦੀ। ਤੇ ਬਾਕੀ ਜਿਹੜੀਆਂ ਸੰਸਥਾ ਬਣੀਆਂ ਨੇ ਉਹ ਵੀ ਇਸ ਨੰਬਰ ਤੇ ਕੋਈ ਜ਼ਿਆਦਾ ਨਹੀਂ ਮੰਗਦਾ ਹੈ ਵੀ ਦੋ ਚਾਰ ਪੰਜ ਕਰੋੜ ਜੋ ਨਹੀਂ, ਦਵਾਈ ਵਾਸਤੇ, ਦਵਾਈ ਦਾ ਇਲਾਜ ਕਰਾਉਣ ਵਾਸਤੇ ਸੰਸਥਾ ਜਿਹੜੀਆਂ ਬਣੀਆਂ ਮਹੀਨੇ ਦੇ ਮਹੀਨੇ ਦਵਾਈ ਦਵਾ ਦੇਵੇ। ਜਿਹੜਾ ਉਹਨੇ ਵਿਚਾਰਾ ਇੱਥੇ ਆ ਦੇਖੋ ਆ ਇੱਟਾਂ ਰੋੜੇ ਵੀ ਚੁੱਕਦਾ ਹੈ। ਇਹ ਇੰਨੀ ਇੰਨੀ ਬਿਮਾਰੀ ਲੱਗਣ ਦੇ ਕਾਰਨ ਆ ਇੱਟਾਂ ਰੋੜੇ ਵੀ ਚੁੱਕ ਕੇ ਨਾ ਸਾਰੇ ਇੱਥੋਂ ਆ ਆ ਗੱਟੇ ਆ ਸਾਰੇ ਤੇ ਸਾਫ਼ ਕਰਕੇ ਤੇ ਉਹ ਵਿਚਾਰਾ ਉੱਥੇ ਰੱਖੀ ਜਾਂਦਾ, ਫਿਰ ਵੀ ਸਫਾਈ ਕਰਦਾ ਪਿਆ। ਤੇ ਜੇ ਕਿਸੇ ਨੇ ਇਹੋ ਜਿਹੀ ਬਿਮਾਰੀ ਹੋਰ ਨੂੰ ਲੱਗ ਜਾਂਦੀ ਨਾ, ਤੇ ਉਹ ਮੰਜੇ ਤੋਂ ਨਹੀਂ ਉੱਠਦਾ ਸੀ, ਉਹ ਜੁੱਲੇ ਚੋਂ ਨਹੀਂ ਉੱਠਦਾ। ਜਿਹੜਾ ਕੋਈ ਤਗੜੇ ਨੇ ਮੰਤਰੀ ਨੇ ਉਹਨਾਂ ਦੇ ਜਵਾਕਾਂ ਨੂੰ ਪੜ੍ਹਾਈ ਫ੍ਰੀ, ਇਲਾਜ ਫ੍ਰੀ, ਸਾਰਾ ਕੁਝ ਫ੍ਰੀ, ਜਿਨ੍ਹਾਂ ਨੂੰ ਲੋਕਾਂ ਨੇ ਵੋਟਾਂ ਦੇ ਕੇ। ਚਲੋ ਮੈਂ ਫੌਜੀਆਂ ਦੀ ਗੱਲ ਨਹੀਂ ਕਰਦਾ, ਫੌਜੀ ਵੀ ਸਾਡੇ ਵਾਂਗੂ ਬਾਰਡਰਾਂ ਤੇ ਲੜਦੇ ਨੇ, ਹੋਰ ਵੀ ਨੇ, ਪਰ ਦੂਜੇ ਲਈ ਸਾਰਿਆਂ ਲਈ ਸਹੂਲਤ ਵਾਲੀ ਟਰੱਕ ਡਰਾਈਵਰ ਲਈ ਸਿਰਫ ਜੇਲ੍ਹ ਦੀ ਸਹੂਲਤ ਹੈਗੀ ਏ, ਤੇ ਜਾਂ ਗਾਲਾਂ ਖਾਣ ਦੀ, ਤੇ ਜਾਂ ਚੌਵੀ ਘੰਟੇ ਟਰੱਕ ਡਰਾਈਵਰ ਨੂੰ ਟੈਨਸ਼ਨ ਲੈਣ ਦੀ ਸਹੂਲਤ, ਹੋਰ ਸਰਕਾਰ ਦੀ ਇੱਕ ਰੁਪਈਏ ਦੀ ਸਹੂਲਤ ਨਹੀਂ ਹੈਗੀ। ਤੇ ਕਾਨੂੰਨ ਬਣਾਉਣ ਲੱਗੇ ਸਾਡੇ ਤੇ ਹੀ ਥੋਪ ਦਿੰਦੇ ਨੇ, ਜਿਹਨਾਂ ਅੰਤ ਹਿਸਾਬ ਹੀ ਕੋਈ ਨਹੀਂ। ਤਾਂ ਸ਼ੇਅਰ ਕਰ ਦਿਆ ਜੀ, ਮੇਰੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਆ ਜੀ।